ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਠੀਕ ਹੋ? ਤੇ ਅੱਜ ਅਸੀਂ ਜਾ ਰਹੇ ਹਾਂ ਗੁਰੂ ਘਰ। ਬੱਚੇ ਦਮਾਲੇ ਸਜਾਈ ਜਾਂਦੇ ਆ ਜੀ। ਹੈਲੋ ਜੱਗੇ।
ਹੈਲੋ।
ਮੇਰੇ ਪੁੱਤ ਦੇ ਦਮਾਲਾ ਬਹੁਤ ਸੋਹਣਾ ਲੱਗਦਾ ਹੈ ਤੇ ਇੱਧਰ ਅੱਜ ਬੇਟੀ ਵੀ ਦਮਾਲਾ ਸਜਾ ਰਹੀ ਹੈ। ਦਰਸ਼ਕੋ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ ਰੈਡੀ ਸ਼ੈਡੀ ਅਸੀਂ ਹੋ ਗਏ ਆ ਤੇ ਬਸ ਉਹ ਹੀ ਰਹਿੰਦੇ ਆਪ ਹੀ ਤਿਆਰ ਹੋਣ ਵਾਲੇ। ਤੇ
ਪਾਪਾ ਵੀ ਜਾਂਦਾ ਅੱਜ।
ਸਾਡਾ ਫਾਈਨਲ ਲੁੱਕ ਦਿਖਾਵਾਂਗੇ ਅਸੀਂ ਤੁਹਾਨੂੰ।
ਹਾਂਜੀ, ਬੱਚਿਆਂ ਦੇ ਦਮਾਲੇ ਬੜੇ ਪਿਆਰੇ ਲੱਗਦੇ ਨੇ ਹਨਾ, ਤੇ
ਮੈਂ ਸਹੀ ਚੱਲ ਸਹੀ ਹੈ ਨਾ?
ਸੋਹਣੇ ਲੱਗਦੇ ਹਨਾ।
ਲੈ।
ਤੇ ਕਹਿੰਦੇ ਸਾਰਿਆਂ ਤੋਂ ਅਲੱਗ ਜਿਹਾ ਹੀ ਆ- ਤੁਰਿਆ ਆਉਂਦਾ ਦਿਸਦਾ ਹਨਾ, ਕਿਉਂਕਿ ਜਿਹੜਾ ਸਿੱਖੀ ਦਾ ਬਾਣਾ ਹੁੰਦਾ, ਇਹ ਜਿਹੜੀ ਦਸਤਾਰ ਹੁੰਦੀ ਆ, ਦਮਾਲਾ ਹੁੰਦਾ, ਇਹਦੇ ਨਾਲ ਆਟੋਮੈਟਿਕਲੀ ਰੂਪ ਚੜ ਜਾਂਦਾ। ਤੇ ਮੈਨੂੰ ਬਹੁਤ ਪਿਆਰਾ ਲੱਗਿਆ ਇਹਦੇ ਦਮਾਲਾ ਸਜਿਆ ਹੋਇਆ ਮੇਰੇ ਬੇਟੇ ਦੇ।
ਅੰਦਰ ਆ।
ਤੁਸੀਂ ਵੀ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਤੇ ਅਤੇ ਦੁਆਵਾਂ ਦਿਓ ਜੀ ਸਾਡੇ ਬੱਚਿਆਂ ਨੂੰ। ਚੰਗੀ ਰਾਹ ਤੇ ਹਰ ਇੱਕ ਮਾਂ ਪਿਓ ਦੇ ਬੱਚੇ ਤੁਰਨ ਹਨਾ, ਸਾਡੀ ਇਹੀ ਦੁਆ ਹੈ। ਤੇ ਬੇਟੇ ਦੀ ਜਿੱਦ ਸੀਗੀ ਕਿ ਮੰਮੀ ਮੈਂ ਅੰਮ੍ਰਿਤ ਛਕਣਾ। ਕੱਲ ਬੇਟਾ ਅੰਮ੍ਰਿਤ ਛਕ ਆਇਆ ਸੀਗਾ, ਆ ਗਿਆ ਸੀਗਾ ਘਰ ਤੇ ਸਾਰਿਆਂ ਨੇ ਸਾਨੂੰ ਵਧਾਈਆਂ ਦਿੱਤੀਆਂ। ਬੜਾ ਚੰਗਾ ਲੱਗਿਆ, ਬੜਾ ਇੱਕ ਦਿਲ ਨੂੰ ਸਕੂਨ ਜਿਹਾ ਮਿਲਿਆ, ਖੁਸ਼ੀ ਜੀ ਹੋਈ ਹੈ ਨਾ। ਤੇ ਹੁਣ ਅਸੀਂ ਅੱਜ ਅਰਦਾਸ ਕਰਵਾ ਕੇ ਆਉਣੇ ਆ, ਕਹਿੰਦੇ ਵੀ ਅਰਦਾਸ ਕਰਵਾਉਣੀ ਆ, ਤੇ ਅੱਜ ਅਸੀਂ ਜਾ ਰਹੇ ਆ ਭਾਈ ਗੁਰੂ ਘਰ।